ਆਹ ਦੇਖ ਲਓ ਜੀ ਕੁੱਤੇ ਲੋਕਾਂ ਦੀ ਕਰਤੂਤ, ਸ਼ਰੇਆਮ ਬਾਜ਼ਾਰ ਦੇ ਵਿੱਚ ਇੱਕ ਭੈਣ ਦੇ ਕੋਲੋਂ ਸਕੂਟਰੀ ਖੋਹ ਕੇ ਲੈ ਗਏ ਲੁਟੇਰੇ। ਇਹ ਦਸੂਹਾ ਬਾਜ਼ਾਰ ਦੀ ਵੀਡੀਓ ਹੈ ਜੀ, 23 ਤਰੀਕ ਜੁਲਾਈ ਮਹੀਨਾ 2024 ਦੀ, ਕੱਲ੍ਹ ਪਰਸੋਂ ਦੀ ਹੀ ਹੈ ਅਜੇ। ਤੇ ਆਹ ਦੇਖੋ ਕਿੱਦਾਂ ਸ਼ਰੇਆਮ ਦਿਨੇ ਦੁਪਹਿਰੇ ਸਕੂਟਰੀ ਖੋਹ ਕੇ ਲੈ ਗਏ। ਭੈਣਾਂ ਨੂੰ ਰਿਕੁਐਸਟ ਹੈ ਕਿ ਜਦੋਂ ਵੀ ਤੁਸੀਂ ਕਿਤੇ ਬਾਹਰ ਜਾਂਦੀਆਂ ਵਾ ਤੇ ਰਸਤੇ ਦਾ ਧਿਆਨ ਰੱਖੋ, ਸੁੰਨਸਾਨ ਰਸਤਾ ਵਾ ਤੇ ਥੋੜ੍ਹਾ ਧਿਆਨ ਰੱਖੋ। ਜੇ ਤੁਹਾਡੇ ਆਲੇ ਦੁਆਲੇ ਕੋਈ ਇੱਦਾਂ ਦੇ ਮੂੰਹ ਬੰਨ੍ਹ ਕੇ ਦੋ ਤਿੰਨ ਜਾਣੇ ਇੱਕ ਮੋਟਰਸਾਈਕਲ ਤੇ ਬੈਠੇ ਆ, ਮੋਟਰਸਾਈਕਲ ਦੀ ਨੰਬਰ ਪਲੇਟ ਲੁਕੀ ਹੋਈ ਆ ਜਾਂ ਹੈ ਨਹੀਂ ਗੀ, ਤੇ ਉਹਨਾਂ ਤੋਂ ਪਹਿਲਾਂ ਹੀ ਤੁਸੀਂ ਦੂਰੀ ਬਣਾ ਕੇ ਰੱਖੋ ਤਾਂ ਜੋ ਇਸ ਚੀਜ਼ ਦਾ ਸ਼ਿਕਾਰ ਤੁਸੀਂ ਨਾ ਹੋ ਸਕੋ। ਉਹ ਦੇਖੋ ਵੀ ਕਿੱਦਾਂ ਕਿਸੇ ਨੇ ਆਪਣੀ ਚੀਜ਼ ਲਈ ਹੁੰਦੀ ਆ, ਬਣਾਈ ਹੁੰਦੀ ਆ ਤੇ ਉਹ ਇੱਕ ਮਿੰਟ ਦੇ ਵਿੱਚ ਲੈ ਕੇ ਚਲੇ ਗਏ। ਉਹਨਾਂ ਨੇ ਕੀ ਕਰਨਾ, 10, 12, 15 ਹਜ਼ਾਰ ਦੇ ਵਿੱਚ ਵੇਚ ਕੇ ਤੇ ਆਪਣਾ ਨਸ਼ਾ ਪੱਤਾ ਪੂਰਾ ਕਰਨਗੇ, ਪਰ ਕਿਸੇ ਦੀਆਂ ਬਦਦੁਆਵਾਂ ਵੀ ਉਹ ਨਾਲ ਲੈ ਕੇ ਗਏ ਆ। ਮਾੜੇ ਕੰਮ ਦਾ ਨਤੀਜਾ ਤਾਂ ਮਾੜਾ ਹੀ ਹੁੰਦਾ ਵਾ। ਬਾਕੀ ਦੋਸਤੋ, ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਾਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।